ਤਰਨਤਾਰਨ ਬਠਿੰਡਾ ਨੈਸ਼ਨਲ ਹਾਈਵੇ ਦੇ ਪਿੰਡ ਅਲਾਦੀਨਪੁਰ ਦੇ ਬਣੇ ਬ੍ਰਿਜ ਹੇਠਾਂ ਦੀ ਵਿਧਾਨ ਸਭਾ ਹਲਕਾ ਪੱਟੀ ਨੂੰ ਜਾਣ ਵਾਲੀ ਸੜਕ ਤੇ ਪਿੰਡ ਦਾ ਪਾਣੀ ਜਮ੍ਹਾਂ ਹੋਣ ਕਾਰਨ ਸੜਕ ਦੀ ਹਾਲਤ ਖਸਤਾ ਹੋ ਚੁੱਕੀ ਹੈ। ਲੋਕਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ। ਲੋਕਾਂ ਨੇ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਇੱਥੇ ਮੋਟਰਸਾਈਕਲ, ਆਟੋ ਅਤੇ ਕਈ ਛੋਟੇ ਵਾਹਨ ਡਿੱਗ ਜਾਂਦੇ ਹਨ।
ਪਿੰਡ ਦੀਨਪੁਰ ਖੜੇ ਆ, ਜਿਹੜਾ ਮੇਨ ਰੋਡ ਪੱਟੀ ਨੂੰ ਜਾਂਦਾ ਹਾਈਵੇ ਤੇ ਸਾਰੇ ਜਿਹੜਾ ਪਿੰਡ ਦਾ ਪਾਣੀ ਆ ਰੋਡ ਤੇ ਆਈ ਜਾਂਦਾ ਵਾ, ਤੇ ਇਹਦੇ ਬਾਰੇ ਸਰਕਾਰ ਨੂੰ ਕੰਮ ਨਹੀਂ ਕਰ ਰਹੀ ਸਰਕਾਰ। ਬਹੁਤ ਵੀਡੀਓ ਪਾਈਆਂ ਸੀ, ਪਰ ਕੋਈ ਵੀ ਇਹਦਾ ਹੱਲ ਨਹੀਂ ਹੋ ਰਿਹਾ ਸਰ। ਬਹੁਤ ਤੰਗੀ ਆ ਰਹੀ ਸਰ, ਲੋਕਾਂ ਦੀਆਂ ਗੱਡੀਆਂ ਇੱਥੇ ਪਲਟ ਜਾਂਦੀਆਂ। ਕੱਲ੍ਹ ਟਰਾਲੀ ਪਲਟ ਗਈ ਸੀ ਤੇ ਛੋਟੀਆਂ ਗੱਡੀਆਂ ਜਿਹੜੀਆਂ ਇਹਦੇ ਵਿੱਚ ਵੱਜਦੀਆਂ ਵਾ, ਕਿਸੇ ਦਾ ਬੰਪਰ ਟੁੱਟ ਜਾਂਦਾ ਵਾ, ਕਿਸੇ ਦਾ ਕੋਈ ਨੁਕਸਾਨ ਹੋ ਜਾਂਦਾ। ਸਾਰੇ ਬਣਨਾ ਚਾਹੀਦਾ, ਇਹੀ ਮੰਗ ਸਾਡੀ।
ਵੀਰ ਜੀ, ਆਪਾਂ ਪਿੰਡ ਦੀਨਪੁਰ 'ਚ ਖੜੇ ਆ ਜੀ, ਤੇ ਇਹ ਹਾਈਵੇ ਨੂੰ ਵੀਰ ਜੀ ਪੱਟੀ ਨੂੰ ਰੋਡ ਜਾਂਦਾ ਵਾ ਜੀ। ਤੇ ਵੀਰ ਜੀ, ਸੀਵਰੇਜ ਦਾ ਪਾਣੀ ਸਾਰਾ ਜਿੰਨਾ ਵੀ ਪਾਣੀ ਆ ਰਿਹਾ ਰੋਡ ਦੇ ਉੱਪਰ, ਤੇ ਵੀਰ ਜੀ ਸਾਰਾ ਪਾਣੀ ਬਾਹਰ ਰੋਡ ਦੇ ਉੱਤੇ ਆ ਰਿਹਾ, ਰੋਡ ਸਾਰਾ ਟੁੱਟ ਗਿਆ ਵਾ। ਤੇ ਜਿੰਨੀਆਂ ਵੀ ਵੀਰ ਜੀ ਟ੍ਰੈਫਿਕ ਗੱਡੀਆਂ ਆਉਂਦੀਆਂ ਵਾ ਇੱਧਰ ਪੱਟੀ ਰੋਡ ਨੂੰ ਹਾਈਵੇ ਨੂੰ ਜਾਂਦੀਆਂ ਵਾ, ਤੇ ਵੀਰ ਜੀ ਕਈਆਂ ਦੇ ਬੰਪਰ ਟੁੱਟ ਜਾਂਦੇ ਆ, ਕਈਆਂ ਦੇ ਮੋਟਰਸਾਈਕਲ ਡਿੱਗ ਜਾਂਦੇ ਆ। ਗਰੀਬ ਬੰਦੇ, ਆਟੋ ਵਾਲੇ ਵੀਰ ਆ ਕੋਈ ਵੀ ਆਉਂਦੇ ਵੀ ਆ, ਤੇ ਉਹ ਉਹਨਾਂ ਦਾ ਵੀ ਜੀ ਵਿੱਚ ਫੋਨ ਡਿੱਗ ਪੈਂਦੇ ਆ, ਵਿੱਚ ਕੋਈ ਸਮਾਨ ਡਿੱਗ ਪੈਂਦਾ, ਸਾਰਾ ਸਮਾਨ ਉਹਨਾਂ ਵਿੱਚ ਡਿੱਗ ਪੈਂਦਾ ਵਾ। ਤੇ ਆਪਣਾ ਸਾਹਮਣੇ ਹੋਟਲ ਆ ਵੀਰ ਜੀ, ਕ੍ਰਿਸ਼ਨਾ ਹੋਟਲ ਆ, ਤੇ ਸਾਹਮਣੇ ਆਪਣੇ ਉਹ ਵੀਰ ਦੀ ਰੈਡੀਮੇਡ ਦੀ ਦੁਕਾਨ ਆ, ਤੇ ਵੀਰ ਦਾ ਕੰਮ ਵੀ ਬਹੁਤ ਬੰਦ ਹੋਇਆ ਪਿਆ ਸਾਰਾ। ਸਰ, ਅਸੀਂ ਮੰਗ ਇਹ ਕਰਦੇ ਹਾਂ ਕਿ ਇਹ ਰੋਡ ਬਣਨਾ ਚਾਹੀਦਾ ਵਾ ਜੀ।
ਮੌਜੂਦ ਹਾਂ ਤਰਨ ਤਾਰਨ ਦੇ ਅੰਮ੍ਰਿਤਸਰ ਬਠਿੰਡਾ ਨੈਸ਼ਨਲ ਹਾਈਵੇ ਦੇ ਪਿੰਡ ਅਲਾਦੀਨਪੁਰ ਵਿਖੇ, ਜਿੱਥੋਂ ਕਿ ਬ੍ਰਿਜ ਦੇ ਹੇਠਾਂ ਦੀ ਵਿਧਾਨ ਸਭਾ ਹਲਕਾ ਪੱਟੀ ਨੂੰ ਸੜਕ ਜਾਂਦੀ ਹੈ, ਪਰ ਇਸ ਸੜਕ ਦੀ ਹਾਲਤ ਬਹੁਤ ਹੀ ਖਸਤਾ ਹੋਣ ਕਰਕੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਲੋਕਾਂ ਨੇ ਪ੍ਰਸ਼ਾਸਨ ਅਤੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਸ ਸਮੱਸਿਆ ਫੌਰੀ ਹੱਲ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ ਆਉਣ ਵਾਲੀ ਸਮੱਸਿਆ ਤੋਂ ਰਾਹਤ ਮਿਲ ਸਕੇ। ਤਰਨ ਤਾਰਨ ਤੋਂ Fastway ਲਈ BS Sahil ਦੀ ਵਿਸ਼ੇਸ਼ ਰਿਪੋਰਟ।